ਲੱਕੀ, ਕੀ ਗੱਲ ਆ? ਹੈਂ, ਬੜਾ ਚੁੱਪ ਚੁੱਪ ਹੈਗਾ।
ਨਹੀਂ ਨਹੀਂ, ਕੁਛ ਨਹੀਂ ਮੰਮੀ, ਵੈਸੇ ਹੀ।
ਮੈਂ ਤੈਨੂੰ ਕੱਲ੍ਹ ਦਾ ਵੇਖਣ ਡਈ ਆ, ਏਦਾਂ ਹੀ ਆ, ਚੁੱਪ ਕਰਕੇ ਬੈਠਾ, ਨਾ ਕੋਈ ਗੱਲ ਕਰਦਾ ਨਾ ਦੱਸਦਾ ਕੁਛ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ ਗੀ।
ਦੱਸ ਨਾ, ਕੋਈ ਸੀਮਾ ਨਾਲ ਗੱਲ ਹੋਈ ਹੈ ਜਾਂ ਕੋਈ ਦੁਕਾਨ ਤੇ ਕੋਈ ਗੱਲ ਹੋਈ ਹੈ, ਕੋਈ ਪ੍ਰੋਬਲਮ ਹੈ, ਕੋਈ ਟੈਨਸ਼ਨ ਹੈ?
ਨਹੀਂ ਮੰਮਾ, ਟੈਨਸ਼ਨ ਕਾਹਦੀ ਹੋਣੀ।
ਹੂੰ।
ਇਹ ਆ ਵੀ ਟਾਈਮ ਆਉਣ 'ਤੇ ਕੋਈ ਨਹੀਂ ਮੈਂ ਦੱਸਾਂਗਾ, ਭੈਣ ਦਾ ਰਿਸ਼ਤਾ ਹੋ ਲੈਣ ਦਿਓ ਇੱਕ ਵਾਰੀ। ਕਰਾਂਗਾ ਤੁਹਾਡੇ ਨਾਲ ਵੀ ਗੱਲ ਵਿਆਹ ਤੋਂ ਬਾਅਦ।
ਉਹ ਤੇ ਪੁੱਤ ਹੁਣ ਹੋ ਹੀ ਜਾਣਾ, ਰਿੰਕੂ ਲੱਗਾ ਆ ਅੱਗੇ, ਕਰਾਊਗਾ ਹੀ, ਹੋ ਹੀ ਜਾਣਾ ਵਾ ਰਿਸ਼ਤਾ।
ਬਸ ਲੰਘ ਲੈਣ ਦਿਓ ਮੰਮੀ ਵਿਆਹ, ਭੈਣ ਨੂੰ ਜਾ ਲੈਣ ਦਿਓ ਘਰ, ਕੋਈ ਨਹੀਂ ਤੁਹਾਨੂੰ ਸਾਰੀ ਗੱਲ ਦੱਸ ਦਾਂਗਾ, ਮੈਨੂੰ ਕਾਹਦੀ ਟੈਨਸ਼ਨ ਆ।
ਹੂੰ ਹੂੰ।
ਪਰ ਮੈਂ ਨਹੀਂ ਚਾਹੁੰਦਾ ਵੀ ਤੁਹਾਨੂੰ ਵੀ ਕੋਈ ਟੈਨਸ਼ਨ ਲੱਗੇ।
ਲੱਕੀ, ਇਹੋ ਜਿਹੀ ਕਿਹੜੀ ਗੱਲ ਆ ਜਿਹਦੇ ਨਾਲ ਮੈਨੂੰ ਵੀ ਟੈਨਸ਼ਨ ਲੱਗ ਜਾਊਗੀ? ਹੂੰ।
ਮੰਮਾ ਮੈਂ ਦੱਸ ਕਹਿ ਤਾ ਨਾ, ਬਸ ਤੁਹਾਨੂੰ ਦੱਸਾਂਗਾ ਜ਼ਰੂਰ। ਰਿੰਕੂ ਆ ਗਿਆ ਜੀ।
ਹਾਂ, ਰਿੰਕੂ ਠੀਕ ਆ ਹੁਣ ਤਬੀਅਤ?
ਹਾਂ ਠੀਕ ਹੈ ਤਾਈ ਜੀ।
ਬੁਖਾਰ ਲੱਥਾ ਬੇਟਾ?
ਹਾਂਜੀ ਲੱਥਾ ਵਾ, ਤਾਂ ਹੀ ਮੈਂ ਅੱਜ ਛੁੱਟੀ ਕਰ ਲਈ, ਮੈਂ ਥੋੜ੍ਹੇ ਇੱਕ ਦਿਨ ਹੋਰ ਮੈਂ ਰੈਸਟ ਕਰ ਲਵਾਂ।
ਨਹੀਂ, ਚੰਗਾ ਕੀਤਾ ਵਾ, ਚੱਲ ਰੈਸਟ ਹੋ ਜਾਏਗੀ ਹਨਾ।
ਹਾਂਜੀ, ਨਾਲੇ ਤਾਈ ਜੀ ਮੈਂ ਕੀਤਾ ਸੀ ਫੋਨ ਮੁੰਡੇ ਵਾਲਿਆਂ ਨੂੰ, ਤੇ ਹੋਈ ਸੀ ਮੇਰੀ ਉਹਨਾਂ ਨਾਲ ਗੱਲ, ਤੇ ਕੱਲ੍ਹ ਸਾਢੇ ਕੁ ਦਸ ਵਜੇ ਦਾ ਟਾਈਮ ਸੈੱਟ ਕੀਤਾ ਜੇ।
ਹਮ, ਅੱਛਾ। ਹੂੰ। ਅੱਛਾ, ਠੀਕ ਆ।
ਹਾਂਜੀ, ਸਾਢੇ ਦਸ ਵਜੇ ਦਾ ਟਾਈਮ ਹੈ, ਤੇ ਤੁਸੀਂ ਵੇਖ ਲਓ, ਨਾਲੇ ਤੁਸੀਂ ਵੇਖ ਲਓ ਜੀ ਕਿ ਤਿਆਰੀ ਕਰ ਲਓ, ਨਾਲੇ ਕੀ ਲੈ ਕੇ ਜਾਣਾ ਵਾ ਤੇ ਕਿੰਨੇ ਕਿੰਨੇ ਜਾਣਾ ਵਾ, ਇਹ ਸਾਰਾ ਤੁਸੀਂ ਬਣਾ ਲਓ ਹਿਸਾਬ ਜਰਾ।
ਬੇਟਾ ਤੁਸੀਂ ਜਾਣਾ ਵਾ, ਲੱਕੀ ਤੇ ਸੀਮਾ, ਤੂੰ ਤੇ ਅੰਜੂ। ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਤੁਸੀਂ ਚਾਰਾਂ ਜਣਿਆਂ ਨੇ ਜਾਣਾ। ਬਾਕੀ ਡੱਬੇ ਮੈਂ ਲੱਕੀ ਕੋਲੋਂ ਮੰਗਾ ਲਾਂਗੀ, ਫਰੂਟ ਤੇ ਫਿਰ ਕੱਲ ਨਾਲ ਹੀ ਉਸੇ ਵੇਲੇ ਫਰੈਸ਼ ਹੀ ਲੈ ਲਿਓ ਨਾ।
ਕੋਈ ਗੱਲ ਨਹੀਂ, ਲੱਕੀ ਲਿਆਉਣੇ ਲੱਕੀ ਫੜ ਲਿਆਓ ਡੱਬੇ, ਨਹੀਂ ਤੇ ਮੈਂ ਫੜ ਲਿਆਉਂਗਾ। ਤੇ ਤਾਈ ਜੀ ਅਸੀਂ ਚਾਹੁੰਦੇ ਜਾਣਾ, ਹੋਰ ਨਹੀਂ ਕਿਸੇ ਨੇ ਜਾਣਾ ਫਿਰ?
ਨਹੀਂ ਬੇਟਾ ਤੁਸੀਂ ਨਹੀਂ ਨਹੀਂ ਰਾਜੇ, ਤੁਸੀਂ ਜਾਓ ਚਾਰੇ ਜਣੇ।
ਤੁਸੀਂ ਨਹੀਂ ਜਾਓਗੇ?
ਨਾਲੇ ਮੰਮੀ ਨਹੀਂ ਤਾਂ ਪਹਿਲਾਂ ਹੋਏ ਆ ਤੇ ਆਪਾਂ ਹੀ ਘਰ ਬਾਹਰ ਵੇਖਣਾ ਵਾ।
ਹਾਂ
ਚੱਲ ਠੀਕ ਹੈ ਲੱਕੀ, ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ। ਤੇ ਨਾਲੇ ਤਾਈ ਜੀ ਇੱਕ ਵਾਰੀ ਨਾ ਤੁਸੀਂ ਅੰਜੂ ਨੂੰ ਵੀ ਕਹਿ ਦਿਓ ਕਿ ਉਹ ਵੀ ਕੱਲ੍ਹ ਤਿਆਰ ਹੋ ਜਾਵੇ।
ਬੇਟਾ, ਮੈਂ ਤੈਨੂੰ ਕਹਿ ਦਿੱਤਾ, ਤੈਨੂੰ ਕਹਿ ਦਿੱਤਾ, ਮੈਂ ਕਿਹਾ, ਤੂੰ ਕਿਹਾ, ਇੱਕੋ ਗੱਲ ਆ ਪੁੱਤਰ।
ਪਰ ਤਾਈ ਜੀ ਤੁਸੀਂ ਕਹਿ ਦੋਗੇ ਥੋੜ੍ਹਾ ਜ਼ਿਆਦਾ ਵਧੀਆ ਵਾ, ਜੇ ਇੱਕ ਵਾਰੀ ਤੁਸੀਂ ਅੰਜੂ ਨੂੰ ਵੀ ਕਹਿ ਦੋਗੇ ਉਹ ਵੀ ਤਿਆਰ ਹੋ ਜਾਵੇ।
ਤੂੰ ਏਦਾਂ ਕਰ, ਤੂੰ ਉੱਪਰ ਜਾ ਕੇ ਉਹਨੂੰ ਮੇਰਾ ਸੁਨਾ ਦੇ, ਉਹਨੂੰ ਕਹ ਤਾਈ ਜੀ ਕਹਿੰਦੇ ਆ ਵੀ ਜਾਣਾ ਹੈ ਤੇ ਤਿਆਰ ਹੋ ਜਾ।
ਮੰਮੀ ਜੇ ਤੁਹਾਨੂੰ ਰਿੰਕੂ ਕਹਿਣ ਦਿਆ ਵਾ ਕਿ ਅੰਜੂ ਭਾਬੀ ਨੂੰ ਇੱਕ ਵਾਰੀ ਕਹਿਣਾ ਤੇ ਕਹਿ ਦਿਓ ਤੁਸੀਂ, ਕੀ ਪਤਾ ਉਹਨੇ ਮਨਾ ਨਾ ਕੀਤਾ ਹੋਵੇ।
ਹੂੰ। ਲੱਕੀ, ਵੈਸੇ ਇਹਦੇ ਵਿੱਚ ਐਡੀ ਵੱਡੀ ਕੋਈ ਗੱਲ ਤਾਂ ਨਹੀਂ ਹੈਗੀ। ਮੈਂ ਰਿੰਕੂ ਨੂੰ ਕਹਿ ਦਿੱਤਾ, ਉਹਦੇ ਹਸਬੰਡ ਨੂੰ ਕਹਿ ਦਿੱਤਾ, ਤੇ ਇਹਦੇ 'ਚ ਤਾਂ ਕੋਈ ਗੱਲ ਨਹੀਂ।
ਮੰਮੀ ਵੇਖੋ, ਰਿੰਕੂ ਨੇ ਬਾਰ-ਬਾਰ ਕਿਹਾ ਵਾ ਤੁਹਾਨੂੰ ਵੀ ਅੰਜੂ ਨੂੰ ਇੱਕ ਵਾਰੀ ਸੁਨਾਹ ਦੇ ਦੇਣਾ ਸੀ, ਤੇ ਕੀ ਪਤਾ ਉਹਦੇ ਕੰਨ ਖਾਂਦੀ ਹੋਵੇ ਵੀ ਮੈਨੂੰ ਕਿਹੜਾ ਸੁਨਾਹ ਆਇਆ। ਤੁਹਾਡਾ ਤੇ ਫਰਜ਼ ਬਣਦਾ ਨਾ ਇੱਕ ਵਾਰੀ ਕਹਿਣਾ, ਤੇ ਤੁਸੀਂ ਕਹਿ ਆਓ।
ਚੱਲ ਮੈਂ ਵੇਖਦੀ ਹਾਂ ਉੱਥੇ, ਵੇਖਦੀ ਹਾਂ, ਫਿਰ ਮੈਂ ਆਪ ਹੀ ਸੁਣਾ ਦੇ ਦਾਂਗੀ, ਕੋਈ ਗੱਲ ਨਹੀਂ, ਵੇਖਦੇ।
ਹੂੰ ਹੂੰ ਕਿਉਂਕਿ ਤੁਹਾਡਾ ਦੇਣਾ ਬਣਦਾ ਵਾ, ਤੁਹਾਨੂੰ ਪਤਾ ਫਿਰ ਨਾਰਾਜ਼ ਹੋਏਗੇ, ਠੀਕ ਹੈ ਨਾ?
ਕੋਈ ਨਹੀਂ, ਮੈਂ ਕਹਿ ਦਾਂਗੀ। ਕੋਈ ਨਹੀਂ, ਕਹਿ ਦਿੰਦੀ।
ਅਤੇ ਚਲੋ ਠੀਕ ਆ, ਅਤੇ ਤੁਸੀਂ ਦੱਸ ਦਿਓ ਡੱਬੇ ਕਿਹੜੇ ਕਿਹੜੇ ਲਿਆਉਣੇ ਆ ਅਤੇ ਮੈਂ ਸ਼ਾਮੀ ਦੁਕਾਨ ਤੋਂ ਲਈ ਆਊਂਗਾ।
ਡੱਬੇ ਤੂੰ ਆਪਣੇ ਹਿਸਾਬ ਨਾਲ ਲੈ ਆ ਵੇਖ ਕੇ, ਇੱਕ ਤੇ ਲੱਡੂਆਂ ਦਾ ਤਾਂ ਜ਼ਰੂਰੀ ਹੁੰਦਾ ਤੇ ਇੱਕ ਬਰਫੀ ਦਾ ਲੈ ਆਈ।
ਹੂੰ ਹੂੰ ਠੀਕ ਹੈ।
ਠੀਕ ਆ, ਉਹ ਦੋ ਡੱਬੇ ਲੈ ਆ ਤੇ ਬਾਕੀ ਸਵੇਰੇ ਫਰੂਟ ਫੜ ਲਿਓ ਤੇ ਸ਼ਗਨ ਮੈਂ ਤੁਹਾਨੂੰ ਫੜਾ ਦਾਂਗੀ ਨਾਲ ਸ਼ਗਨ ਦੇ।
ਫਰੂਟ, ਹਾਂ ਫਰੂਟ ਜਾਂਦੇ ਜਾਂਦੇ ਲੈ ਲਾਂਗੇ, ਠੀਕ ਹੈ ਨਾ?
ਹਾਂ, ਜਾਂਦੇ ਜਾਂਦੇ ਲੈ ਲਾ।
ਹੁਣ ਮੈਂ ਚੱਲਿਆ ਦੁਕਾਨ 'ਤੇ ਅਤੇ ਬਾਕੀ
ਨਾਲ ਲੱਕੀ, ਮੇਰੀ ਗੱਲ ਸੁਣ, ਕੀ ਗੱਲ ਆ, ਤੂੰ ਮੈਨੂੰ ਦੱਸੀ ਨਹੀਂ ਆ, ਮੈਨੂੰ ਗੱਲ ਦੱਸ ਕੇ ਜਾ।
ਉਹ ਮੰਮੀ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਆ, ਵਿਆਹ ਲੰਘ ਲੈਣ ਦਿਓ, ਮੌਕੇ ਆਉਣ 'ਤੇ ਸਭ ਸਾਰੀਆਂ ਗੱਲਾਂ ਦੱਸੂੰਗਾ ਤੁਹਾਨੂੰ, ਕਿਹੜੀ ਮੈਨੂੰ ਗੱਲ ਦੀ ਟੈਨਸ਼ਨ ਹੈਗੀ ਆ।
ਉਹ ਤਾਂ ਮੈਂ ਤੇਰੀ ਮਾਂ ਵਾਂ, ਮੈਨੂੰ ਉਨੀ ਦੇਰ ਚੈਨ ਨਹੀਂ ਆਉਣਾ, ਮੇਰੇ ਦਿਲ 'ਚ ਇਹੋ ਹੀ ਰਹਿਣਾ ਪਤਾ ਨਹੀਂ ਮੇਰੇ ਪੁੱਤ ਨੂੰ ਕੀ ਗੱਲ ਆ, ਕਿਉਂ ਪਰੇਸ਼ਾਨ ਆ। ਮਾਵਾਂ ਨੂੰ ਚੈਨ ਨਹੀਂ ਆਉਂਦਾ ਜਦੋਂ ਬੱਚੇ ਪਰੇਸ਼ਾਨ ਹੋਣ ਤੇ।
ਉਹ ਮੰਮਾ ਮੇਰੀ ਗੱਲ ਸੁਣੋ, ਐਡੀ ਵੱਡੀ ਵੀ ਨਹੀਂ ਕੋਈ ਗੱਲ ਹੈਗੀ, ਐਵੇਂ ਨਾ ਸੋਚ ਸੋਚ ਕੇ ਸੋਚੀ ਜਾਇਓ ਵੀ ਪਤਾ ਨਹੀਂ ਕਿਹੜੀ ਟੈਨਸ਼ਨ ਲੈ ਕੇ ਬੈਠਾ, ਕੋਈ ਐਡੀ ਵੱਡੀ ਨਹੀਂ ਟੈਨਸ਼ਨ ਹੈਗੀ। ਚਲੋ ਠੀਕ ਆ, ਮੈਂ ਚੱਲਦਾ ਵਾਂ।
ਚਲ ਠੀਕ ਆ ਬੇਟਾ।
ਮੇਰੀ ਗੱਲ ਸੁਣ,
ਹਾਂਜੀ।
ਉਹ ਨਾ ਰਿੰਕੂ ਆਇਆ ਸੀ ਹੁਣੇ ਥੱਲੇ
ਅੱਛਾ।
ਅਤੇ ਉਹਨੇ ਕੀਤਾ ਮੁੰਡੇ ਵਾਲਿਆਂ ਨੂੰ ਫੋਨ ਅਤੇ ਕੱਲ੍ਹ ਦਾ ਟਾਈਮ ਹੈਗਾ ਸਾਢੇ ਦਸ ਵਜੇ ਦਾ, ਦਸ ਸਾਢੇ ਦਸ ਅਸੀਂ ਤੁਰ ਪੈਣਾ ਘਰੋਂ।
ਅੱਛਾ, ਕੱਲ ਜਾਣਾ ਮਨਮੀਤ ਵਾਸਤੇ ਮੁੰਡਾ ਵੇਖਣ?
ਹਾਂ
ਚਲੋ ਵਧੀਆ ਵਾ।
ਵੇਖ ਮੰਮੀ ਨਾਲੇ ਤਾਂ ਵੇਖ ਲਿਆ ਵਾ, ਠੀਕ ਹੈ ਨਾ, ਅਤੇ ਆਪਾਂ ਨਾਲੇ ਘਰ ਬਾਹਰ ਵੇਖ ਆਵਾਂਗੇ ਅਤੇ ਨਾਲੇ ਮੁੰਡੇ ਨੂੰ ਝਾਤੀ ਮਾਰ ਆਵਾਂਗੇ।
ਆਹ ਦਿਨ ਦਾ ਤਾਂ ਮੈਨੂੰ ਕਿੰਨੇ ਦਿਨ ਦਾ ਇੰਤਜ਼ਾਰ ਸੀ ਵੀ ਮੈਂ ਕਦੋਂ ਜਾਵਾਂ, ਆਪਣਾ ਨਨਾਣਵੀਆ ਵੇਖ ਕੇ ਆਵਾਂ। ਤੇ ਮੇਰੀ ਗੱਲ ਸੁਣੋ, ਤੁਸੀਂ ਇੰਨੇ ਉਦਾਸ ਉਦਾਸ ਕਿਉਂ ਜੇ? ਤੁਹਾਨੂੰ ਖੁਸ਼ੀ ਨਹੀਂ ਹੋਈ? ਤੁਹਾਡੀ ਭੈਣ ਦਾ ਹੁਣ ਤੇ ਰਿਸ਼ਤਾ ਪੱਕਾ ਹੋਣ ਦਿਆ। ਜਿਹੜੀ ਵੱਡਾ ਬੋਝ ਸੀ, ਵੱਡੀ ਟੈਨਸ਼ਨ ਸੀ, ਉਹ ਤਾਂ ਸਾਡੀ ਹੁਣ ਦੂਰ ਹੋ ਗਈ, ਤੇ ਹੁਣ ਗੱਲ ਹੀ ਪਰੇਸ਼ਾਨ ਹੋਣਾ।
ਉਹ ਨਹੀਂ ਵੈਸੇ ਹੀ ਲੱਗਦਾ, ਮੈਂ ਕੋਈ ਟੈਨਸ਼ਨ 'ਚ ਨਹੀਂ ਹੈਗਾ। ਤੇ
ਨਹੀਂ, ਤੁਹਾਡਾ ਚਿਹਰਾ ਬੜਾ ਉਤਰਿਆ ਉਤਰਿਆ ਵਾ।
ਮੰਮੀ ਜੀ, ਮੈਂ ਕਿਹਾ ਰਿੰਕਪਾਲ ਜਿੰਨਾ ਮਰਜ਼ੀ ਕਹੀ ਜਾਣ, ਮੈਂ ਨਹੀਂ ਜਾਣਾ ਉਹਨਾਂ ਦੇ ਨਾਲ।
ਹਾਂਜੀ।
ਜਦ ਤੱਕ ਲੱਕੀ ਭਾਜੀ, ਸੀਮਾ ਦੀਦੀ ਜਾਂ ਤਾਈ ਜੀ, ਤਿੰਨਾਂ ਚੋਂ ਕੋਈ ਮੈਨੂੰ ਕਹਿ ਕੇ ਨਹੀਂ ਜਾਊਗਾ। ਮੇਰੀ ਵੀ ਇੱਜ਼ਤ ਆ, ਮੇਰੇ ਕੋਈ ਇੱਜ਼ਤ ਹੀ ਹੈ ਨਹੀਂਗੀ ਵੀ ਇਹਨਾਂ ਦੇ ਕਹਿ ਤੇ ਮੈਂ ਚੱਲ ਜਾਵਾਂ। ਬਾਕੀ ਕਹਿੰਦੇ ਨਹੀਂ, ਕਹਿੰਦੇ ਰੁੱਸੀ ਦਾ ਉਦੋਂ ਹੀ ਹੁੰਦਾ ਜਦੋਂ ਕੋਈ ਵਿਆਹ ਹੋਵੇ, ਤੇ ਬਸ ਫਿਰ ਮੈਂ ਵੀ ਰੁੱਸ ਕੇ ਬਹਿ ਗਈ ਆ। ਕੋਈ ਕਹੂਗਾ ਤੇ ਜਾਵਾਂਗੇ, ਨਹੀਂ ਤੇ ਫਿਰ ਬੈਠੀ ਰਹੂੰਗੀ ਕਿ।
ਇੱਕ ਦਿਨ ਤੇ ਤੋਰਨਾ ਹੀ ਆ, ਇਹ ਥੋੜੀ ਆ ਵੀ ਉਹਨੂੰ ਸਦਾ ਬਿਠਾ ਕੇ ਰੱਖਣਾ ਵਾ। ਉਂਝ ਤਾਂ ਆਪਾਂ ਕਹਿੰਦੇ ਆ ਰਿਸ਼ਤਾ ਨਹੀਂ ਹੁੰਦਾ, ਰਿਸ਼ਤਾ ਨਹੀਂ ਹੁੰਦਾ, ਕਿੰਨੀ ਟੈਨਸ਼ਨ ਦੇ ਵਿੱਚ ਆ, ਤੇ ਅੱਜ ਤੁਸੀਂ ਉਦਾਸ ਹੋ ਗਏ। ਜੇ ਤੁਸੀਂ ਉਦਾਸ ਹੋਵੋਗੇ ਨਾ ਤਾਂ ਮਨਮੀਤ ਨੇ ਦੁਨੀਆ ਉਦਾਸ ਹੋ ਜਾਣਾ ਵਾ। ਉਹਨੇ ਵੀ ਉਹ ਕਹਿਣਾ ਵੀ ਮੈਂ ਨਹੀਂ ਵਿਆਹ ਕਰਾਉਣਾ। ਮਸਾਂ ਮਸਾਂ ਉਹ ਵੀ ਮੰਨੀ ਆ। ਅੱਬਲ ਤਾਂ ਕਹਿੰਦੀ ਸੀ ਜੇ ਮੇਰਾ ਰਿਸ਼ਤਾ ਨਹੀਂ ਹੁੰਦਾ ਰਹਿਣ ਦੋ, ਮੈਂ ਤੇ ਇੱਥੇ ਹੀ ਰਹਿਣਾ ਵਾ, ਮੈਂ ਨਹੀਂ ਵਿਆਹ ਕਰਾਉਣਾ। ਹੁਣ ਉਹਦੇ ਸਾਹਮਣੇ ਨਾ ਇੰਝ ਚਿਹਰਾ ਬਣਾ ਕੇ ਰੱਖਿਓ ਆਪਣਾ।
ਤੈਨੂੰ ਪਤਾ ਮਨਮੀਤ ਦੇ ਨਾਲ ਘਰ 'ਚ ਕਿੰਨੀ ਰੌਣਕ ਆ, ਕਿੰਨੀ ਭੱਜੀ ਫਿਰਦੀ ਆ, ਕਿੰਨਾ ਵਧੀਆ ਲੱਗਦਾ ਵਾ।
ਇਹ ਤੇ ਹੈਗਾ ਵਾ।
ਅਤੇ ਕੀ ਕਹਿਣ ਲੱਗੀ?
ਮੈਂ ਤੁਹਾਨੂੰ ਕਿਹਾ ਇਹ ਤੇ ਹੈਗਾ ਵਾ, ਧੀਆਂ ਦੇ ਨਾਲ ਹੀ ਰੌਣਕ ਹੁੰਦੀ ਆ। ਵੇਖੋ ਸਾਰੇ ਤੋਰਦੇ ਆ, ਆਪਾਂ ਨਹੀਂ ਆਈਆਂ ਹੈਗੀਆਂ, ਆਪਾਂ ਵੀ ਤੇ ਕਿਸੇ ਦੇ ਘਰ ਦੀਆਂ ਰੌਣਕਾਂ ਹੀ ਸੀ ਨਾ।
ਜਦੋਂ ਵੀ ਕੰਮ ਤੇ ਜਾਣ ਲੱਗਦਾ, ਬਸ ਲੱਕੀ ਵੀਰੇ ਚੱਲਿਆ ਦੁਕਾਨ ਤੇ, ਜਦੋਂ ਵੀ ਆਉਂਦਾ ਉਦੋਂ ਵੀ ਲੱਕੀ ਵੀਰੇ ਮੂੰਹ ਹੱਥ ਧੋ ਲਾ, ਤੈਨੂੰ ਰੋਟੀ ਪਾ ਕੇ ਦੇਵਾਂ। ਇੰਨਾ ਧਿਆਨ ਰੱਖਦੀ ਨਾ ਮੇਰਾ, ਤੈਨੂੰ ਮੈਂ ਦੱਸ ਨਹੀਂ ਸਕਦਾ। ਸਾਡੇ ਭੈਣ ਭਰਾਵਾਂ ਦਾ ਪਿਆਰ ਹੀ ਬੜਾ ਵਾ, ਫਿਰ ਤੈਨੂੰ ਪਤਾ ਮਨ ਤੇ ਉਦਾਸ ਹੋ ਹੀ ਜਾਂਦਾ ਵਾ।
ਮੇਰੀ ਗੱਲ ਸੁਣੋ, ਤੁਹਾਡੇ ਵੱਲ ਵੇਖ ਕੇ ਮੰਮਾ ਨੇ ਵੀ ਉਦਾਸ ਹੋ ਜਾਣਾ। ਮੈਂ ਤੁਹਾਨੂੰ ਕਿਹਾ ਉਦਾਸੀ ਛੱਡੋ, ਪਹਿਲੋਂ ਜਾਈਏ ਕੱਲ ਵੇਖ ਕੇ ਤੇ ਆਈਏ। ਇਹਦੀ ਖੁਸ਼ੀ ਰੱਖੋ ਵੀ ਆਪਾਂ ਕੱਲ ਵੇਖਣ ਜਾਣਾ ਮੁੰਡਾ, ਐਵੇਂ ਉਦਾਸ ਨਾ ਹੋ। ਤੇ ਮੇਰੀ ਗੱਲ ਸੁਣੋ, ਸੂਟ ਤਾਂ ਮੇਰੇ ਕੋਲ ਕੋਈ ਹੈ ਨਹੀਂ, ਮੈਂ ਸੂਟ ਕਿਹੜਾ ਪਾ ਕੇ ਜਾਵਾਂਗੀ?
ਉਹੀ ਤੇ ਤੈਨੂੰ ਮੈਂ ਕਹਿਣ ਆਇਆ ਸੀ ਵੀ ਆਪਣੀ ਤਿਆਰੀ ਕਰ ਲਾ, ਫਿਰ ਐਡੇ ਟਾਈਮ ਤੇ ਕਵੀ ਨਾ ਵੀ ਮੇਰੇ ਕੋਲ ਸੂਟ ਨਹੀਂ ਹੈਗਾ।
ਤੇ ਲੈ ਰਿੰਕੂ ਭਾਜੀ ਨੇ ਐਟ ਏ ਟਾਈਮ ਤੇ ਹੁਣ ਦੱਸਿਆ, ਤੇ ਹੁਣ ਮੈਂ ਕਿਹੜਾ ਸੂਟ ਲੈ ਕੇ ਸਵਾਵਾਂ? ਰੈਡੀਮੇਡ ਲੈ ਦੇਵਾਂ ਕੋਈ?
ਰੈਡੀਮੇਡ ਲੈ ਲਾ, ਜਿਹੜੀ ਵੀ ਚੀਜ਼ ਲੈਣੀ ਨਾ ਤਾਂ ਤੂੰ ਅੱਜ ਲੈ ਲਾ, ਕਿਉਂਕਿ ਅੱਜ ਮੈਂ ਸ਼ਾਮੀ ਡੱਬੇ ਲੈਣ ਜਾਣੇ ਆ ਤੇ ਨਾਲ ਫਿਰ ਮੈਂ ਘਰ ਆ ਜਾਊਂਗਾ ਤੇ ਮੇਰੇ ਨਾਲ ਸ਼ਾਮੀ ਬਾਜ਼ਾਰ ਚੱਲ ਜੀ।
ਹਾਂ ਕਰ ਦਿੰਦੇ ਹੋ, ਰਾਤੀ ਆਉਣਾ ਗਿਆਰਾਂ ਵਜੇ, ਉਦੋਂ ਕਿਹੜੀ ਦੁਕਾਨ ਖੁੱਲੀ ਹੋਣੀ? ਐਵੇਂ ਤੁਸੀਂ ਉੱਤੋਂ ਉੱਤੇ ਕਹਿੰਦੇ ਹੋ ਵੀ ਇਹਦਾ ਮਨ ਨਾ ਉਦਾਸ ਹੋਏ। ਸੂਟ ਸਾਟ ਨਹੀਂ ਮੈਨੂੰ ਮਿਲਣਾ, ਕੋਈ ਨਹੀਂ, ਐਰਕੀ ਤੇ ਪੁਰਾਣਾ ਹੀ ਪਾ ਕੇ ਜਾਊਂਗੀ। ਫਿਰ ਜਦੋਂ ਹੋ ਗਿਆ ਨਾ ਅੰਗੇਜਮੈਂਟ ਜਾਂ ਵਿਆਹ, ਉਦੋਂ ਤਾਂ ਵਧੀਆ ਜਿਹੇ ਸੂਟ ਲੈਣਾ ਮੈਂ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੈਨੂੰ ਮੈਂ ਪੈਸੇ ਦੇ ਜੰਨਾ, ਤੂੰ ਮਨਮੀਤ ਦੇ ਨਾਲ ਜਾ ਕੇ ਜਿਹੜੀ ਵੀ ਚੀਜ਼ ਲੈ ਕੇ ਆਉਣੀ ਆਪਣੀ ਮਰਜ਼ੀ ਦੀ ਲੈ ਆ, ਠੀਕ ਆ? ਇਹ ਤੇ ਨਹੀਂ ਨਾ ਹੋਊਗਾ ਵੀ ਮੈਂ ਗਿਆਰਾਂ ਵਜੇ ਆਇਆ ਵਾਂ।
ਚਲੋ ਕੋਈ ਨਹੀਂ, ਰਹਿਣ ਦਿਓ ਤੁਸੀਂ, ਅਜੇ ਬੜੇ ਥਾਂ ਪੈਸੇ ਕੰਮ ਆਉਣੇ ਆ, ਅਜੇ ਤੇ ਬੜੀ ਲੋੜ ਆ ਸਾਨੂੰ ਪੈਸਿਆਂ ਦੀ। ਕੋਈ ਨਹੀਂ, ਇਹ ਜਿਹੜਾ ਹੈਗਾ ਵਾ ਮੁੰਡੇ ਨੂੰ ਵੇਖਣ ਜਾਣਾ ਵਾ, ਇਹ ਮੈਂ ਕੋਈ ਪਾ ਜਾਵਾਂਗੀ ਘਰੋਂ ਹੀ। ਕੋਈ ਨਹੀਂ, ਤੁਸੀਂ ਰਹਿਣ ਦਿਓ ਪੈਸੇ ਪੂਸੇ, ਬਾਅਦ 'ਚ ਜਦੋਂ ਕੋਈ ਪ੍ਰੋਗਰਾਮ ਹੋਏਗਾ ਨਾ, ਜੇ ਤੇ ਅੰਗੇਜਮੈਂਟ ਵੱਲੋਂ ਕਹਿਣਗੇ ਫਿਰ ਮੈਂ ਲੈ ਲਾਂਗੀ ਵਧੀਆ ਸੂਟ।
ਦੇਖ ਸੀਮਾ, ਜਿੱਥੇ ਖਰਚਾ ਕਰਨਾ ਉਹ ਤੇ ਬਣਦਾ, ਉਹ ਤੇ ਮੈਂ ਤੈਨੂੰ ਖਰਚਾ ਦੇਵਾਂਗਾ, ਤੇ ਜਿੱਥੇ ਨਜਾਇਜ਼ ਖਰਚਾ ਕਰਦੀ ਉੱਥੇ ਤੇ ਮੈਂ ਬੋਲਦਾ ਵਾਂ। ਹੁਣ ਤੇ ਜਾਣਾ ਆਪਾਂ ਮਨਮੀਤ ਦੇ ਸਹੁਰਿਆਂ ਦੇ ਘਰੇ, ਠੀਕ ਆ ਨਾ? ਬਣ ਠਣ ਕੇ ਜਾਣਾ ਵਾ।
ਆਹੋ ਸੱਚ, ਜਾਣਾ ਕਿੰਨੇ ਕਿੰਨੇ ਆ?
ਮੇਰੀ ਗੱਲ ਸੁਣ, ਮੈਂ, ਰਿੰਕੂ ਨੇ, ਅੰਜੂ ਭਾਬੀ ਨੇ ਤੇ ਤੂੰ, ਆਪਾਂ ਚਾਰਾਂ ਜਣਿਆਂ ਨੇ ਜਾਣਾ।
ਉਹਨੂੰ ਕਹਿਣਾ ਜ਼ਰੂਰੀ ਆ? ਰਹਿਣ ਦੋ, ਰਿੰਕੂ ਭਾਜੀ ਤੇ ਵਿਚੋਲਗਿਰੀ ਕਰਦੇ ਪਏ ਆ, ਉਹਨਾਂ ਨੂੰ ਲੈ ਜਾਂਦੇ ਆ ਤੇ ਆਪਾਂ ਚੱਲ ਜਾਂਦੇ ਆ। ਅਸਲੀ ਤੇ ਭਰਾ ਭਰਜਾਈ ਆਪਾਂ ਹੀ ਆ, ਅੰਜੂ ਨੇ ਕੀ ਕਰਨ ਜਾਣਾ ਉੱਥੇ ਜਾ ਕੇ, ਫੇਰ ਘੜੂਸਾਂ ਛੱਡਦੀ ਫਿਰੇਗੀ।
ਮੈਨੂੰ ਸੀਮਾ ਇਹੋ ਗੱਲਾਂ ਤੁਹਾਡੀਆਂ ਮਾੜੀਆਂ ਲੱਗਦੀਆਂ। ਵੇਖ ਘਰ 'ਚ ਪ੍ਰੋਗਰਾਮ ਹੈਗੇ, ਮੇਰੀ ਭੈਣ ਦਾ ਵਿਆਹ ਵਾ, ਹੁਣ ਤੂੰ ਕਹਿੰਦੀ ਉਹਨੂੰ ਨਹੀਂ ਖੜਨਾ। ਰਿਸ਼ਤਾ ਕਿੰਨੇ ਕਰਾਇਆ ਤੈਨੂੰ ਪਤਾ? ਰਿੰਕੂ ਨੇ ਤੇ ਰਿਸ਼ਤਾ ਕਰਾਇਆ। ਤੇ ਜੇ
ਮੈਂ ਕਹਿ ਤੇ ਦਈ ਆ, ਜਿਨ੍ਹਾਂ ਨੇ ਰਿਸ਼ਤਾ ਕਰਾਇਆ ਉਹਨਾਂ ਨੂੰ ਲੈ ਜਾਂਦੇ ਆ। ਰਹਿਣ ਦੋ ਅੰਜੂ ਨੂੰ, ਮੇਰਾ ਨੀ ਦਿਲ ਕਰਦਾ। ਜੇ ਤੇ ਉਹਨੂੰ ਖੜਨਾ ਫਿਰ ਮੈਨੂੰ ਰਹਿਣ ਦੋ, ਤੁਸੀਂ ਉਹੀ ਭਾਬੀ ਨੂੰ ਲੈ ਜਾਓ।
ਤੈਨੂੰ ਪਤਾ ਤੈਨੂੰ ਪਤਾ ਰਿੰਕੂ ਨੇ ਦੋ ਵਾਰੀ ਕਿਹਾ ਮੰਮੀ ਨੂੰ ਕਿ ਅੰਜੂ ਨੂੰ ਇੱਕ ਵਾਰੀ ਸੁਨਾਹ ਦੇ ਦਿਓ।
ਹੁਣ ਮੰਮੀ ਸੁਣਾ ਦੇਣ ਚੱਲੇ ਆ?
ਹਾਂ, ਸੁਨਾਹ ਦੇਣਾ ਨਹੀਂ ਆ, ਤੇ ਤੇਰਾ ਵੀ ਫਰਜ਼ ਬਣਦਾ ਤੂੰ ਵੀ ਮੰਮੀ ਦੇ ਨਾਲ ਜਾ।
ਉਹ ਰਹਿਣ ਦੋ, ਕਹਿ ਦਿੱਤਾ ਰਿੰਕੂ ਭਾਜੀ ਨੂੰ ਮੰਮੀ ਨੇ, ਆਪੇ ਅੱਜ ਜਾਣਾ ਹੋਏਗਾ ਤੇ ਚੱਲੇਗੀ, ਨਹੀਂ ਜਾਣਾ ਹੋਏਗਾ ਤੇ ਨਾ ਜਾਵੇ। ਵੈਸੇ ਵੀ ਤਾਂ ਉਹਨੇ ਬਹਾਨੇ ਲੱਭਣੇ ਆ ਲੜਾਈ ਦੇ ਵੀ ਮੈਂ ਮੈਨੂੰ ਕਹਿਣ ਨਹੀਂ ਆਇਆ ਕੋਈ। ਮੈਂ ਨਹੀਂ ਜੇ ਜਾਣਾ ਕਹਿਣ ਕੂਣ, ਆਪੇ ਮੰਮੀ ਕਹਿ ਹੋਣਗੇ ਜੇ ਕਹਿਣਾ ਹੋਏਗਾ।
ਮੈਨੂੰ ਇਹ ਦੱਸ ਲੜਾਈ ਕਿਸ ਗੱਲ ਦੀ ਹੈ ਤੁਹਾਡੀ? ਕਿਉਂ ਲੜਦੀਆਂ ਜੇ? ਕਿਉਂ ਮਾਹੌਲ ਖਰਾਬ ਕਰਦਾ ਕਰਦੀਆਂ? ਤੁਹਾਨੂੰ ਪਤਾ ਨਾ ਖੁਸ਼ੀ ਦਾ ਮਾਹੌਲ ਆ, ਖੁਸ਼ੀ ਦੇ ਵਿੱਚ ਸ਼ਾਮਲ ਹੋਈਦਾ ਹੁੰਦਾ ਵਾ, ਸਗੋਂ ਅੱਗੇ ਵੱਧ ਕੇ ਉਹਨੂੰ ਕਹਿ।
ਲੈ ਮੰਮਾ ਨੇ ਕਹਿ ਹੀ ਦੇਣਾ, ਵੱਡੇ ਕਹਿ ਨਹੀਂ ਦੇ ਆ। ਹੁਣ ਇੱਕ ਇੱਕ ਜਾਣੇ ਨੇ ਥੋੜੀ ਜਾ ਕੇ ਕਹਿਣਾ, ਫਿਰ ਤੁਸੀਂ ਬਾਅਦ ਚ ਕਹੋਗੇ ਜਾ ਮੰਮੀ ਨੇ ਵੀ ਕਿਹਾ ਹੀ, ਉਹਨਾਂ ਨੇ ਵੀ ਕਹਿਣ ਜਾਣਾ ਵਾ, ਤੂੰ ਵੀ ਕਹਿ ਕੇ ਆ, ਬਾਅਦ 'ਚ ਤੁਸੀਂ ਵੀ ਜਾਓਗੇ ਕਹਿਣ। ਮੈਂ ਤੇ ਨਹੀਂ ਜਾਣਾ, ਤੁਸੀਂ ਦੋਨਾਂ ਨੇ ਕਹਿਣਾ ਤੇ ਕਹਿ ਆਓ।
ਯਾਰ ਤੈਨੂੰ ਸੁਣਦਾ ਨਹੀਂ ਆ, ਐਵੇਂ ਜਿੱਦ ਨਹੀਂ ਕਰੀਦੀ ਹੁੰਦੀ। ਖੁਸ਼ੀਆਂ ਦਾ ਮਾਹੌਲ ਆ ਨਾ, ਤੇ ਖੁਸ਼ੀਆਂ ਭਰਿਆ ਹੀ ਰਹਿਣ ਦੋ ਉਹਨੂੰ ਮਾਹੌਲ ਨੂੰ।
ਮੈਂ ਤੇ ਖੁਸ਼ ਆ, ਤੁਸੀਂ ਮੇਰਾ ਮੂਡ ਨਾ ਖਰਾਬ ਕਰੋ, ਘੜੀ ਘੜੀ ਮੈਨੂੰ ਮਜਬੂਰ ਨਾ ਕਰੋ ਵੀ ਉਹਨੂੰ ਕਹਿ ਉਹਨੂੰ ਕਹਿ। ਮੈਂ ਨਹੀਂ ਜੇ ਕਹਿਣਾ, ਬਸ ਹੁਣ ਨਾ ਮੈਨੂੰ ਕਿਹੋ। ਹੁਣ ਮੈਨੂੰ ਸੋਚਣ ਦਾ ਮੈਂ ਕੱਲ ਕਿਹੜਾ ਸੂਟ ਪਾਉਣਾ ਵਾ, ਕੀ ਪਾ ਕੇ ਜਾਣਾ ਵਾ, ਹੋਰ ਪਾਸੇ ਮੇਰਾ ਦਿਮਾਗ ਲਾਈ ਜਾਂਦੇ ਆ।
ਮੈਂ ਲਾਸਟ ਵਾਰੀ ਕਹਿਣ ਲੱਗਾ ਸੀ, ਜਾ ਮੰਮੀ ਨਾਲ ਚੱਲ ਜਾ ਤੇ ਅੰਜੂ ਨਾਲ ਸੁਲ੍ਹਾ ਕਰ ਲਾ ਐਵੇਂ ਹੀ।
ਉਹ ਅੰਜੂ ਨਾਲ ਮੇਰੀ ਸੁਲ੍ਹਾ ਹੀ ਆ, ਤੁਹਾਨੂੰ ਕੀ ਪਤਾ, ਕੱਲ ਆਈ ਸੀ ਇੱਥੇ, ਇੱਕ ਵਾਧੂ ਗੱਲਾਂ ਬਾਤਾਂ ਕਰਕੇ ਗਈ, ਨਾਲੇ ਉਹਦਾ ਪਰਸ ਇੱਕ ਪਿਆ ਸੀ ਪੁਰਾਣਾ, ਉਹ ਲੈ ਕੇ ਗਈ। ਮੈਂ ਉਹਦੇ ਨਾਲ ਬੋਲਦੀ ਆ, ਮੇਰੀ ਕੋਈ ਨਾਰਾਜ਼ਗੀ ਨਹੀਂ ਹੈਗੀ। ਜਾਓ ਜਾਓ, ਮੈਨੂੰ ਸੋਚ ਲੈਣ ਦਿਓ ਕਿਹੜਾ ਸੂਟ ਪਾਉਣਾ ਵਾ।
ਜੇ ਨਾਰਾਜ਼ਗੀ ਨਹੀਂ ਦਿੰਦੀ ਹੁੰਦੀ ਤੇ ਤੂੰ ਇਹ ਗੱਲ ਕਹਿਣੀ ਨਹੀਂ ਸੀ ਤੇ ਉਹਨੂੰ।
ਮੈਂ ਤੁਹਾਨੂੰ ਇਹ ਕਹਿਣ ਆ ਵੀ ਸਾਰਿਆਂ ਨੇ ਨਹੀਂ ਕਹੀਦਾ ਹੁੰਦਾ, ਮੰਮਾ ਨੇ ਕਹਿ ਦਿੱਤਾ ਠੀਕ ਆ, ਤੁਸੀਂ ਇੱਕ ਗੱਲ ਨੂੰ ਫੜ ਕੇ ਹੀ ਬਹਿ ਗਏ ਹੋ। ਘੜੀ ਘੜੀ ਨਵੀਂ ਟੈਨਸ਼ਨ ਮੈਨੂੰ ਪਾਈ ਜਾਂਦੀ ਆ।
ਚੱਲ ਠੀਕ ਆ, ਮੈਂ ਚੱਲਿਆ ਫਿਰ, ਕਰੀ ਜਾਓ ਜੋ ਕਰਨਾ।
ਮੈਂ ਸੋਚਣ ਲੱਗੀ ਵੀ ਸੂਟ ਕਿਹੜਾ ਪਾਵਾਂ, ਨਵਾਂ ਸਵਾਇਆ ਸੀ ਗਰਮ ਗਰਮ ਹੀ ਪਾ ਜਾਂਗੀ, ਨਾਲੇ ਠੰਡ ਦਾ ਮੌਸਮ ਹੈ। ਮੰਮਾ ਨੂੰ ਪੁੱਛਾਂ, ਚੱਲ ਗਏ ਆ ਤੇ ਹੁਣ ਅੰਜੂ ਨੂੰ ਵੀ ਕਹਿਣਾ ਵਾ, ਪੁੱਛ ਕੇ ਆਉਂਦੀ ਆ। ਹਾਏ। ਮੰਮਾ ਚੱਲ ਗਏ ਆ ਨਾ ਇਹ?
ਹਾਂ, ਚਲਾ ਗਿਆ ਦੁਕਾਨ ਤੇ।
ਮੇਰੀ ਗੱਲ ਸੁਣੋ, ਆ ਕਿੰਨੀ ਵਧੀਆ ਗੱਲ ਸੁਣਾ ਕੇ ਗਏ ਵੀ ਕੱਲ ਆਪਾਂ ਉਹਦੇ ਸਹੁਰੇ ਜਾਣਾ ਵਾ ਮਨਮੀਤ ਦੇ।
ਹਾਂ। ਹਾਂ ਹਾਂ।
ਮੈਨੂੰ ਤੇ ਖੁਸ਼ੀ ਚੜ ਗਈ, ਇੰਨਾ ਚਾਅ ਚੜਿਆ। ਮੈਂ ਕਹਿੰਦੀ ਸ਼ੁਕਰ ਹੈ ਮਾਲਕ ਦਾ, ਉਹ ਦਿਨ ਆ ਗਿਆ, ਆਪਾਂ ਵੀ ਜਾ ਕੇ ਕਿਤੇ ਮੁੰਡਾ ਵੇਖ ਕੇ ਆਵਾਂ ਮੈਂ ਵੀ।
ਤੇ ਹੋਰ ਕੀ।
ਮੰਮਾ ਇੱਕ ਮੈਨੂੰ ਟੈਨਸ਼ਨ ਪਾ ਗਏ ਜੇ।
ਹਾਂ। ਕਾਹਦੀ?
ਕਹਿੰਦੇ ਆ ਵੀ ਤੂੰ ਜਾ ਕੇ ਅੰਜੂ ਨੂੰ ਕਹਿ ਕੇ ਆ ਵੀ ਤਿਆਰ ਹੋ ਜਾ, ਕੱਲ ਜਾਣਾ। ਮੈਂ ਨਹੀਂ ਜੀ ਉਹਨੂੰ ਕਹਿਣਾ, ਬੋਲਣ ਲੱਗੇ ਵਹਿੰਦੀ ਨਹੀਂ ਹੈਗੀ, ਮੈਂ ਕਾਹਦਾ ਉਹਨੂੰ ਕਹਿਣਾ ਵਾ ਜਾ ਕੇ।
ਸੀਮਾ, ਮੈਂ ਕਹਿ ਤੇ ਦਿੱਤਾ ਰਿੰਕੂ ਨੂੰ, ਹੁਣ ਬਾਰ-ਬਾਰ ਥੋੜਾ ਹੁਣ ਗੱਲ ਸਰ ਮੈਂ ਰਿੰਕੂ ਨੂੰ ਕਿਹਾ, ਮੈਂ ਕਿਹਾ ਤੂੰ ਕਹਿ ਅੰਜੂ ਨੂੰ ਵੀ ਤਿਆਰ ਹੋ ਜਾਵੇ, ਜਾਣਾ ਹੈ ਕੱਲ। ਹੋਰ ਦੱਸ, ਹੋਰ ਮੈਂ ਕਿੱਦਾਂ ਕਵਾਂ?
ਪਰ ਇਹ ਨਹੀਂ ਨਾ ਮੰਨਦੀ, ਕਹਿੰਦੇ ਰਿੰਕੂ ਭਾਜੀ ਦਾ ਨਾ ਥੋੜਾ ਜਿਹਾ ਮੂਡ ਹੋਰ ਤਰ੍ਹਾਂ ਦਾ ਹੋ ਗਿਆ ਈ ਤੇ ਤੂੰ ਜਾ ਕਹਿ ਕੇ ਆ। ਮੰਮਾ ਨੇ ਨਹੀਂ ਕਿਹਾ, ਉਹਨਾਂ ਨੇ ਰਿੰਕੂ ਭਾਜੀ ਨੂੰ ਕਹਿ ਦਿੱਤਾ, ਪਰ ਮੇਰਾ ਥੋੜੀ ਫਰਜ਼ ਬਣਦਾ, ਤੁਸੀਂ ਕਹੋ ਨਾ ਕਹੋ, ਮੈਂ ਕੌਣ ਹੁੰਦੀ ਕਹਿਣ ਵਾਲੀ।
ਮੇਰੀ ਗੱਲ ਸੁਣ, ਤੂੰ ਨਹੀਂ ਕਹਿਣ ਜਾਣਾ, ਤੂੰ ਨਹੀਂ ਕਹਿਣਾ ਗੁਣਾ, ਬਾਕੀ ਜੇ ਕੋਈ ਗੱਲ ਹੋਊਗੀ ਤੇ ਮੈਂ ਆਪੇ ਵੇਖ ਲੂੰਗੀ, ਤੂੰ ਕਾਹਦਾ ਲਈ ਕਹਿਣਾ ਵਾ?
ਹੁਣ ਇਹ ਥੋੜੀ ਆ ਵੀ ਆਪਾਂ ਦੇ ਘਰਦਿਆਂ ਨੇ ਇੱਕ ਇੱਕ ਜੀ ਨੇ ਜਾ ਕੇ ਉਹਨੂੰ ਮਨਾ ਕੇ ਤੇ ਫੇਰ ਕਹਿਣਾ। ਸਾਡੀ ਕਿਹੜਾ ਕੋਈ ਗੱਲ ਹੋਈ ਆ? ਆਪ ਹੀ ਉਹ ਦਿਨ ਸੌਦੇ ਤੋਂ ਬੋਲ ਕੇ ਗਏ, ਬਾਅਦ ਚ ਥੱਲੇ ਨਹੀਂ ਉਤਰੇ ਹੈਗੇ। ਜੇ ਮਾਸੀ ਆਈ ਤਾਂ ਵੀ ਉੱਤੇ ਲੈ ਗਈ ਤੇ ਚੁੱਪ ਕਰਕੇ, ਤੇ ਉਸ ਤੋਂ ਬਾਅਦ ਥੱਲੇ ਨਹੀਂ ਆਏ ਹੈਗੇ। ਮੈਂ ਨਹੀਂ ਜੇ ਜਾਣਾ ਕਹਿਣ, ਮੈਂ ਤੁਹਾਨੂੰ ਇਹੋ ਹੀ ਕਹਿਣ ਆਈ ਆ।
ਨਹੀਂ ਨਹੀਂ, ਤੂੰ ਰਹਿਣ ਦੇ, ਅੱਗੇ ਮੈਨੂੰ ਵੀ ਬੈਠਾ ਇਹ ਕਹਿ ਕੇ ਗਿਆ ਵਾ, ਮੰਮਾ ਤੁਸੀਂ ਜਾ ਕੇ ਕਹਿ ਕੇ ਆਓ, ਤੇ ਮੈਂ ਕਿਹਾ ਚੱਲ ਕੋਈ ਨਹੀਂ ਮੈਂ ਕਹਿ ਆਵਾਂਗੀ। ਗੱਲ ਸੁਣ, ਮੈਂ ਹੀ ਜਾਵਾਂਗੀ, ਜੇ ਮੈਂ ਕਵਾਂਗੀ ਨਾ ਤੇ ਮੈਂ ਹੀ ਕਵਾਂਗੀ, ਤੂੰ ਨਹੀਂ ਜਾਣਾ। ਮੁੜ ਕੇ ਫੇਰ ਤੁਸੀਂ ਐਵੇਂ ਨਿੱਕੀ ਜਿਹੀ ਗੱਲ ਤੋਂ ਖੈਬੜ ਪੈਣਾ, ਆਪਸ ਚ ਲੜ ਪੈਂਦੀਆਂ ਤੁਸੀਂ ਝੱਟ।
ਠੀਕ ਆ, ਮੈਂ ਤੇ ਮੈਂ ਵੇਖਾਂ, ਮੈਂ ਤਿਆਰੀ ਕਰਾਂ ਆਪਣੀ ਕੋਈ।
ਹਾਂ, ਤੂੰ ਆਪਣੇ ਕੱਪੜੇ ਕੁਪੜੇ ਤਿਆਰ ਕਰ ਲੈ ਸਾਰੇ, ਵੇਖ ਲੈ ਸੂਟ ਸਾਟ।
ਠੀਕ ਆ।
ਹਾਂ।
ਅੰਜੂ, ਕੋਈ ਲੋੜ ਨਹੀਂ ਗੀ ਜਾਣ ਦੀ, ਬਹਿ ਆਰਾਮ ਨਾਲ। ਮੇਰੀ ਵੀ ਇੱਕ ਇੱਕ ਲਾਡਾਂ ਵਾਲੀ ਨੂੰਹ ਆ, ਮੈਂ ਕਿਉਂ ਭੇਜਾਂ? ਮੇਰੀ ਨੂੰਹ ਦੀ ਕੋਈ ਇੱਜ਼ਤ ਨਹੀਂ? ਮੇਰੀਆਂ ਕਿਹੜੀਆਂ ਪੰਜ ਸੱਤ ਆ ਵੀ ਜਿਹੜੀਆਂ ਇੱਕ ਦੋ ਚੱਲ ਜਾਣਗੀਆਂ ਤੇ ਨਾ ਵੀ ਦੋ ਜਾਣਗੀਆਂ ਤੇ ਕੋਈ ਗੱਲ ਨਹੀਂ। ਬਹਿ ਆਰਾਮ ਨਾਲ, ਜਿੰਨੀ ਦੇਰ ਕੋਈ ਨਹੀਂ ਨਾ ਕਹਿਣ ਆਏਗਾ ਉਨੀ ਦੇਰ ਮੈਂ ਤੈਨੂੰ ਭੇਜਣਾ ਹੀ ਨਹੀਂ ਹੈਗਾ। ਆਰਾਮ ਨਾਲ ਬਹਿ ਰਹਿਣ ਦੇ, ਕੋਈ ਗੱਲ ਨਹੀਂ।
ਆ ਮੰਮੀ ਜੀ, ਮੈਂ ਵੀ ਤਾਂ ਹੀ ਕਹਿਣ ਦੀ ਨਾ, ਮੈਂ ਕਿਹਾ ਬਾਅਦ ਵਿੱਚ ਉਹ ਸੀਮਾ ਜਦੋਂ ਕਹੇ, ਜਦੋਂ ਕੋਈ ਗੱਲ ਕਰਦੀ ਆ, ਕਹਿ ਦਿੰਦੀ ਅੰਜੂ ਬੋਲਦੀ, ਅੰਜੂ ਬੋਲਦੀ, ਮੈਂ ਉੱਥੇ ਚਲ ਗਈ, ਫਿਰ ਇਹਨਾਂ ਨੇ ਮੇਰਾ ਹੀ ਨਾਂ ਲਾ ਦੇਣਾ। ਮੈਂ ਘਰੇ ਹੀ ਚੰਗੀ ਆ।
ਨਾਲੇ ਤੂੰ ਬਹਿ ਆਰਾਮ ਨਾਲ, ਜਿੰਨੀ ਦੇਰ ਕੋਈ, ਤੈਨੂੰ ਮੈਂ ਦੱਸਿਆ ਤੇ ਹੈਗਾ, ਜਿੰਨੀ ਦੇਰ ਕੋਈ ਕਹੇਗਾ ਨਹੀਂ ਮੈਂ ਤੈਨੂੰ ਭੇਜਣਾ ਹੀ ਨਹੀਂ ਹੈਗਾ। ਕਵੇ ਹਾਂ ਤੇਰੀ ਤਾਈ, ਕੀ ਗੱਲ ਆ?
ਠੀਕ ਹੈ।
ਉਹ ਨਹੀਂ ਕਹਿ ਸਕਦੀ ਆਪਣੇ ਮੂੰਹੋਂ?
ਹਾਂ, ਉਹ ਤਾਂ ਗੱਲ ਤੁਹਾਡੀ ਸਹੀ ਹੈ ਮੰਮੀ ਜੀ।
ਆਹੋ, ਸੀਮਾ ਆ ਗਈ ਲੱਗਦਾ ਕੋਠੇ ਤੇ। ਹੁਣ ਇਹਨੇ ਸੁਣ ਕੇ ਨਾ ਸਾਰੀਆਂ ਗੱਲਾਂ ਤੇ ਥੱਲੇ ਜਾ ਕੇ ਦੱਸਣੀ ਆ।
ਤੇ ਸੁਣ ਲੈਣ, ਮੈਨੂੰ ਕਿਹੜਾ ਸੀਮਾ ਦਾ ਡਰ ਮਾਰਿਆ ਆ।
ਕਹੂਗੀ ਜਾ ਕੇ ਥੱਲੇ ਵੀ ਮੰਮੀ ਬੈਠੀ ਆ, ਨੂੰਹ ਸੱਸ ਗੱਲਾਂ ਕਰਨ ਡੀਆਂ।
ਤੇ ਕਰ ਲੈਣ ਮੰਮੀ, ਜੇ ਕਹੂਗੀ ਤੇ ਫਿਰ, ਜੇ ਕਹਿਣਗੇ ਤੇ ਫਿਰ ਮੈਂ ਜਾਣਾ, ਨਹੀਂ ਤੇ ਮੈਂ ਜਾਣਾ ਹੀ ਨਹੀਂ ਫਿਰ।
ਮੰਮਾ, ਮੈਂ ਤਾਂ ਕੱਪੜੇ ਲਾਹੁਣ ਗਈ ਆ ਕੋਠੇ ਤੋਂ, ਤੇ ਉਹ ਨੂੰਹ ਸੱਸ ਬੈਠੀਆਂ ਬਾਹਰ ਕਰਨ ਦੀਆਂ ਵਾ, ਜਿੰਨਾ ਚਿਰ ਸਾਨੂੰ ਕੋਈ ਕਹਿ ਕੇ ਨਹੀਂ ਨਾ ਜਾਏਗਾ ਤੇ ਤੂੰ ਨਹੀਂ ਜਾਣਾ ਅੰਜੂ, ਤੂੰ ਬੈਠੀ ਰਹਿ।
ਹਾਂਜੀ। ਹਾਂ,
ਮੈਂ ਕਿਹਾ ਵੇਖੋ, ਪਹਿਲੋਂ ਹੀ ਕਹਿਣ ਦੀਆਂ ਸੀ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹਨਾਂ ਨੇ ਤਾਂ ਹੁਣ ਅੜਨਾ ਹੀ ਅੜਨਾ ਕਿਸੇ ਨਾ ਕਿਸੇ ਗੱਲ ਤੋਂ।
ਉਹੀ ਗੱਲ ਆ ਨਾ, ਅੜਾਉਣੀ ਪਾਣੀ ਪਾਣੀ ਆ, ਨਹੀਂ ਤੇ ਫਿਰ ਇਹਦੇ ਚ ਗੱਲ ਵੀ ਕੋਈ ਨਹੀਂ ਸੀ ਹੈਗੀ, ਕਹਿ ਤੇ ਦਿੱਤਾ ਸੀ। ਤੇ ਚੱਲ ਕੋਈ ਗੱਲ ਨਹੀਂ ਆ ਸੀਮਾ, ਮੈਂ ਜਾ ਕੇ ਕਹਿ ਆਉਂਦੀ ਆ।
ਇਹੋ ਹੀ ਮੈਂ ਤੁਹਾਨੂੰ ਕਹਿਣ ਲੱਗੀ ਆ, ਜਾਓ ਜਾ ਕੇ ਕਹਿ ਦਿਓ। ਇਹ ਨਾ ਹੋਏ ਕੱਲ੍ਹ ਇਹ ਰੁੱਸ ਕੇ ਬਹਿ ਜੇ ਤੇ ਉੱਧਰੋਂ ਭਾਵੇਂ ਰਿੰਕੂ ਭਾਜੀ ਵੀ ਨਾ ਨਾਲ ਜਾਣ। ਇਹ ਨਾ ਹੋਏ ਜਿਹੜੀ ਗੱਲ ਬਣਦੀ ਬਣਦੀ ਉਹ ਫੇਰ ਇੱਥੇ ਗੱਲ ਠ- ਠੰਡੀ ਪੈ ਜੇ।
ਆਹੋ, ਚੱਲ ਕੋਈ ਨਹੀਂ, ਮੈਂ ਜਾਨੀ ਕਹਿ ਕੇ ਆਉਣੀ ਹੁਣੇ।
ਮੈਂ ਤੇ ਚੜ੍ਹਦੀ ਪਈ ਸੀ ਪੌੜੀਆਂ ਤੇ ਗੱਲਾਂ ਕਰਨ ਦੇ, ਤੇ ਮੈਂ ਉੱਥੇ ਇੰਜ ਵੇਖਿਆ ਨਾ, ਚਾਚੀ ਨੇ ਉਸੇ ਵੇਲੇ ਅੰਜੂ ਨੂੰ ਕਿਹਾ, ਨਹੀਂ ਉਹ ਸੀਮਾ ਆ ਗਈ ਓ। ਮੈਂ ਫਿਰ ਚੱਲ ਗਈ ਸਿੱਧੀ ਉੱਪਰ। ਮੈਂ ਕਿਹਾ ਕੱਪੜੇ ਲਾਹ ਕੇ ਲਿਆਵਾਂ, ਬੱਦਲ ਜਿਹਾ ਹੋਣ ਦਿਆ ਵਾ।
ਅੱਛਾ, ਤਾਂ ਹੀ ਨਾ ਰਿੰਕੂ ਬਾਰ ਬਾਰ ਇਹ ਤਾਂ ਹੀ ਮੈਨੂੰ ਕਹਿਣ ਡਿਆ ਸੀ ਵੀ ਤੁਸੀਂ ਆਪ ਕਹਿ ਕੇ ਆਓ, ਆਪ ਕਹਿ ਕੇ ਆਓ ਅੰਜੂ ਨੂੰ।
ਪਤਾ ਕਿ ਕੋਈ ਗੱਲ ਹੋਈ ਹੋਣੀ ਹੈ ਨਾ, ਤਾਂ ਹੀ ਤੇ ਤੁਹਾਨੂੰ ਕਹਿਣ ਦੇ ਆ।
ਹਾਂ ਹਾਂ
ਜਾਓ ਤੁਸੀਂ ਕਹਿ ਕੇ ਆਓ। ਮੈਂ ਕਿਹਾ ਮੈਂ ਮੰਮਾ ਨੂੰ ਸੁਣਾ ਦੇਵਾਂ, ਮੈਂ ਜੋੜਾਂ ਕੱਪੜੇ। ਸੁੱਤੀ ਆ ਨਾ ਮਨਮੀਤ?
ਹਾਂ, ਮਨਮੀਤ ਹਲੇ ਸੁੱਤੀ ਆ।
ਜਾਓ ਕਹਿ ਆਓ।
ਠੀਕ ਆ, ਚੱਲੀ। ਨਹੀਂ ਗੁਰਦੀਪ, ਤੂੰ ਹੀ ਕੀ ਗੱਲਾਂ ਕਰਨ ਡਈਆਂ ਸੀ?
ਆ ਗਏ ਦੀਦੀ।
ਹੈਂ, ਤੂੰ ਕਿੰਨੀ ਮੇਰੀ ਨੂੰਹ ਨੂੰ ਨਹੀਂ ਕਿਹਾ ਤੇ ਦੱਸ ਕਹਿਣਾ ਹੀ ਉਹਨੂੰ। ਮੈਂ ਮੈਂ ਤੇ ਆਉਣ ਹੀ ਲੱਗੀ ਸੀ ਕਹਿਣ ਵਾਸਤੇ, ਉਹ ਨਾ ਸੀਮਾ ਆਈ ਉੱਪਰ ਕੱਪੜੇ ਲਾਹੁਣ ਵਾਸਤੇ ਤੇ ਮਨਮੀਤ ਸੁੱਤੀ ਸੀ ਥੱਲੇ। ਤੇ ਮੁੜ ਕੇ ਮੈਂ ਕਿਹਾ ਥੱਲੇ ਕੋਈ ਆ ਨਾ ਜਾਵੇ, ਕਹਿੰਦੀ ਮੰਮੀ ਤੁਸੀਂ ਨਾ ਥੱਲੇ ਬੈਠੋ, ਮੈਂ ਕੱਪੜੇ ਲਾਹ ਕੇ ਲਿਆਉਂਦੀ ਆ ਤੇ ਫੇਰ ਤੁਸੀਂ ਉੱਪਰ ਜਾਇਓ। ਤੇ ਮੈਂ ਤਾਂ ਕਰਕੇ, ਤੇ ਇਹ ਕਿੱਦਾਂ ਤੂੰ ਸੋਚ ਲਿਆ ਵੀ ਮੈਂ ਕਹਿਣਾ ਨਹੀਂ ਸੀ ਹੈਗਾ? ਮੈਨੂੰ ਪਤਾ, ਇੰਨੀ ਅਕਲ ਤੇ ਮੈਨੂੰ ਹੈਗੀ ਆ।
ਨਹੀਂ, ਮੈਂ ਕਿਹਾ ਵੀ ਕੁੜੀ ਦਾ ਕਰਨਾ ਵਾ ਤੇ ਚੱਲ ਅੰਜੂ, ਉਹ ਕਹਿੰਦੀ ਜਿੰਨੀ ਦੇਰ ਮੈਨੂੰ ਤਾਈ ਜੀ ਨਹੀਂ ਕਹਿਣ ਆਉਣਗੇ ਤੇ ਮੈਂ ਨਹੀਂ ਜਾਣਾ। ਤੇ ਮੇਰੇ ਵੀ ਦਿਲ 'ਚ ਆਇਆ, ਮੈਂ ਕਿਹਾ ਕਹਿਣਾ ਫਰਜ਼ ਬਣਦਾ ਤੇ ਹੈਗਾ ਹੀ ਆ, ਚੱਲ ਤੈਨੂੰ ਵੀ। ਤੇ ਮੈਂ ਕਿਹਾ ਹੁਣ ਮੈਂ ਵੀ ਜਦੋਂ ਅੱਗੇ ਮੈਂ ਇਹਦੇ ਨਾਲ ਗੱਲਾਂ ਕਰਨ ਡਈ, ਮੈਂ ਕਿਹਾ ਜਦੋਂ ਤੁਹਾਡਾ ਵਿਆਹ ਕੀਤਾ ਵਾ ਤੇ ਉਦੋਂ ਮੈਂ ਵੀ ਕਿਹਾ ਭਾਵੇਂ ਲੱਖ, ਮੈਂ ਕਿਹਾ ਅਸੀਂ ਇਕੱਠੇ ਰਹਿੰਦੇ ਆ, ਪਰ ਫੇਰ ਵੀ ਮੈਂ ਕਿਹਾ ਕਹਿਣ ਦਾ ਤੇ ਫਰਜ਼ ਬਣਦਾ ਹੀ ਆ ਨਾ ਘਰ ਦੇ ਵਿੱਚ।
ਉਹ ਕਹਿਣਾ
ਚਲੋ ਇਹ ਵੀ ਇੱਕ ਮਾਣ ਹੁੰਦਾ ਵਾ ਵੀ ਕਿਹਾ ਵਾ ਬੰਦੇ ਨੇ।
ਹੁੰਦਾ ਹੈ, ਹਾਂ। ਨਹੀਂ, ਨਾਲੇ ਵੇਖ ਮੇਰੀ ਗੱਲ ਸੁਣ, ਦੋਨਾਂ ਧੀਆਂ ਚੋਂ ਹੁਣ ਪਹਿਲੀ ਧੀ ਦਾ ਸਾਰਥ ਕਰਨਾ ਮੈਂ ਤੇ ਕਹਿਣਾ ਨਹੀਂ ਆ।
ਹੈਂ, ਕਹਿਣਾ ਤੇ ਹੈਗਾ ਹੀ ਆ ਨਾ, ਤੁਸੀਂ ਅੱਗੇ ਲੱਗ ਕੇ ਕਰਨਾ ਸਭ ਕੁਝ, ਮੈਂ ਇਕੱਲੀ ਨੇ ਥੋੜਾ ਕਰ ਲੈਣਾ।
ਆਹੋ, ਉਹ ਤੇ ਉਹੀ ਤੇ ਅਸੀਂ ਵੀ ਸੋਚਣ ਡੇ ਅੱਗੇ ਹੀ।
ਅੰਜੂ, ਤੂੰ ਕਿੱਦਾਂ ਸੋਚ ਲਿਆ ਵੀ ਤਾਈ ਤੈਨੂੰ ਕਹੂਗੀ ਨਹੀਂ? ਹੈਂ,
ਨਹੀਂ ਨਹੀਂ ਤਾਈ ਜੀ, ਮੈਂ ਕਿਹਾ ਚਲੋ ਜੇ ਸੀਮਾ ਦੀਦੀ ਜਾਂ ਲੱਕੀ ਭਾਜੀ ਚੱਲ ਜਾਣ ਤਾਂ ਕੋਈ ਗੱਲ ਨਹੀਂ, ਉਹ ਮੈਂ ਘਰੇ ਵੀ ਰਹਿ ਲੂੰਗੀ ਤਾਂ ਕੋਈ ਗੱਲ ਨਹੀਂ।
ਕਿਉਂ, ਇਹ ਕਿਉਂ? ਤੂੰ ਵੀ ਜਾਣਾ ਨਾਲ, ਤੂੰ ਤੇ ਰਿੰਕਪਾਲ ਨੇ ਜ਼ਰੂਰ ਜਾਣਾ ਨਾਲ ਬੇਟੇ। ਜੇ ਉਹ ਘਰ ਦੀ ਨੂੰਹ ਆ ਨਾ, ਤੂੰ ਵੀ ਘਰ ਦੀ ਛੋਟੀ ਨੂੰਹ ਆ। ਸਾਰੇ ਕੰਮ ਪੁੱਤ ਤੁਸੀਂ ਅੱਗੇ ਲੱਗ ਕੇ ਕਰਨੇ ਨੇ।
ਚਲੋ ਠੀਕ ਹੈ ਤਾਈ ਜੀ, ਜਿੱਦਾਂ ਤੁਸੀਂ ਕਹਿੰਦੇ ਆ।
ਹਾਂ, ਤੇ ਤੂੰ ਨਾ,
ਆਹ ਨਹੀਂ ਨਹੀਂ, ਕੋਈ ਨਹੀਂ, ਚੱਲ ਜਾਏਗੀ ਨਾਲ, ਦੋਵੇਂ ਜਣੇ ਜਾਣਗੇ, ਇਹ ਵੀ ਚੱਲ ਜਾਣਗੇ।
ਠੀਕ ਹੈ ਨਾ ਮਮਾ?
ਉਹ ਫਿਰ ਚਲੋ ਗੁੱਸੇ ਨਾਰਾਜ਼ਗੀਆਂ ਵੀ ਆ ਫਿਰ ਆਪਣਿਆਂ ਤੇ ਹੀ ਹੁੰਦੀਆਂ ਨਾ, ਬਾਹਰ ਥੋੜੀ ਹੁੰਦੀਆਂ ਕਿਸੇ ਤੇ ਫਿਰ।
ਉਹ ਤੇ ਹੈ ਵਾ, ਨਹੀਂ ਨਹੀਂ, ਉਹ ਤੇ ਹੈ ਵਾ, ਆਪਣੇ ਤੇ ਹੀ ਹੁੰਦੀਆਂ ਵਾ, ਗੁੱਸੇ ਆਪਣਿਆਂ ਤੇ ਹੀ ਹੁੰਦੇ, ਗੁੱਸੇ ਗਿਲੇ ਕੱਢਣੇ, ਕੋਈ ਗੱਲ ਨਹੀਂ ਆ।
ਆਹ
ਤੇ ਤੁਸੀਂ ਕੋਈ ਨਹੀਂ, ਤੂੰ ਅੰਜੂ ਹੁਣ ਤਿਆਰ ਹੋ ਜੀ ਤੇ ਆਪਾਂ ਹਨਾ, ਠੀਕ ਆ, ਤੇ ਹੋ ਆਇਓ ਖੁਸ਼ੀ ਖੁਸ਼ੀ, ਸਾਰੇ ਕੰਮ ਕਰਕੇ ਆਓ ਪੁੱਤਰ।
ਠੀਕ ਹੈ, ਠੀਕ ਹੈ ਤਾਈ ਜੀ, ਠੀਕ ਹੈ ਜੀ।
ਚਲ ਠੀਕ ਹੈ ਗੁਰਦੀਪ, ਮੈਂ ਚੱਲਾਂ ਫਿਰ।
ਵੇਖਿਆ ਅੰਜੂ, ਆਈ ਨਾ ਤਾਈ ਕਹਿਣ ਵਾਸਤੇ। ਤੂੰ ਵੀ ਕਹਿੰਦੀ ਆ, ਮੈਂ ਸਿੱਧੇ ਤੈਨੂੰ ਕਿਹਾ ਸੀ ਨਹੀਂ ਜਾਣਾ ਗਾ, ਤੂੰ ਆਰਾਮ ਨਾਲ ਬਹਿ। ਤੂੰ ਵੇਖ ਲਾ ਆਪਣੀ ਲੋੜ ਨੂੰ ਆਈ ਹੈ ਨਾ। ਕਿਉਂ ਆਈ ਆ ਸਮਝਦੀ ਆ? ਇਹਨਾਂ ਨੂੰ ਲੋੜ ਆ ਹੁਣ, ਇਹ ਤਾਂ ਆਈਆਂ ਹੁਣ।
ਹੂੰ ਆ ਸਹੀ ਗੱਲ ਆ ਮੰਮੀ ਜੀ ਤੁਹਾਡੀ। ਅੱਗੇ ਤੇ ਤਾਈ ਜੀ ਕਦੇ ਵੀ ਨਹੀਂ ਕੋਠੇ ਤੇ ਆਏ।
ਹਾਂ,
ਅੱਗੇ ਜੀ ਮੇਰੇ ਗੋਡੇ ਦੁਖਦੇ, ਮੇਰੇ ਗੋਡੇ ਦੁਖਦੇ, ਮੇਰੇ ਕੋਲ ਨਹੀਂ ਪੌੜੀਆਂ ਚੜਿਆ ਜਾਂਦਾ। ਤੇ ਹੁਣ ਤੁਹਾਡੀ ਗੱਲ ਸਹੀ, ਹੁਣ ਲੋੜ ਆ ਤਾਂ ਹੁਣ ਫਟਾਫਟ ਪੌੜੀਆਂ ਚੜੀਆਂ ਵੀ ਗਈਆਂ।
ਹੁਣ ਹੁਣ ਆਪਣੀ ਲੋੜ ਪਿੱਛੇ ਭਾਵੇਂ ਉਹਨੂੰ ਦਿਹਾੜੀ 'ਚ ਦਸ ਵਾਰੀ ਪੌੜੀਆਂ ਚੜ੍ਹਨੀਆਂ ਪੈਣ, ਉਹਨਾਂ ਨੇ ਚੜ੍ਹਨੀਆਂ ਹੀ, ਮੈਂ ਤੈਨੂੰ ਦੱਸਾਂ। ਕੋਈ ਗੱਲ ਨਹੀਂ, ਹੁਣ ਕਹਿਣ ਆਏ ਆ, ਚੱਲ ਜੀ ਫਿਰ, ਹੋਰ ਕੀ ਆ।
ਤੇ ਠੀਕ ਹੈ ਮੰਮੀ ਜੀ, ਮੈਂ ਤਾਂ ਹੀ ਕਹਿ ਤਾ ਨਾ, ਚਲੋ ਮੇਰੀ ਵੀ ਗੱਲ ਰਹਿ ਗਈ। ਮੈਂ ਕਿਹਾ ਸੀ ਨਾ, ਮੈਂ ਕਿਹਾ ਕਹਿਣ ਆਣਗੇ ਤੇ ਮੈਂ ਤਾਂ ਹੀ ਜਾਣਾ, ਨਹੀਂ ਤੇ ਮੈਂ ਜਾਣਾ ਹੀ ਨਹੀਂ।
ਆਹੋ, ਸੀਮਾ ਨੇ ਚਲੋ ਵੇਖਿਆ ਹੋਣਾ ਨਾ ਵੀ ਮੈਂ ਤੈਨੂੰ ਕਹਿਣ ਡਈ ਨਾ, ਸੀਮਾ ਆਈ, ਉਹਨੇ ਗੱਲਾਂ ਕਰਦਿਆਂ ਵੇਖਿਆ ਤੇ ਉਹਨੇ ਥੱਲੇ ਜਾ ਕੇ ਕਿਹਾ ਹੋਣਾ ਵੀ ਦੋਵੇਂ ਨੂੰਹਾਂ ਸੱਸ ਬੈਠੀਆਂ ਗੱਲਾਂ ਕਰਨ ਡੀਆਂ।
ਹੂੰ ਹੂੰ
ਇਸੇ ਕਰਕੇ ਦੀਦੀ ਫਿਰ ਆ ਆਪ ਆ ਕੇ ਤੇ ਤੈਨੂੰ ਉਹਨਾਂ ਨੇ ਕਿਹਾ ਵਾ ਵੀ ਜਾਣਾ ਕਿਉਂ ਨਹੀਂ।
ਤੇ ਮੰਮੀ ਜੇ ਸੀਮਾ ਦੀਦੀ ਗੱਲ ਨਾ ਸੁਣਦੀ ਤੇ ਸ਼ਾਇਦ ਕਹਿਣ ਹੀ ਨਾ ਆਉਂਦੇ, ਇਹ ਵੀ ਕੋਈ ਪਤਾ ਨਹੀਂ।
ਉਹ ਤੇ ਹੈਗਾ ਹੀ ਆ ਫਿਰ, ਇਹਨਾਂ ਦੇ ਜਿੱਦਾਂ ਦੇ ਮੂਡ ਹੈਗੇ ਆ ਹਨਾ, ਉਹਨਾਂ ਨੇ ਕਹਿਣਾ ਸੀ ਛੱਡ ਪਰੇ, ਕੀ ਕਰਨਾ ਵਾ ਇਹਨਾਂ ਨੂੰ ਕਹਿ ਕੇ।
ਹੂੰ ਹਾਂ ਤੇ
ਰਿੰਕੂ ਤੇ ਚੱਲਿਆ ਹੀ, ਰਿੰਕੂ ਤੇ ਅੱਗੇ ਲੱਗਾ ਹੀ ਆ, ਉਹਨੂੰ ਤੇ ਅਸੀਂ ਜਿੱਦਾਂ ਨਚਾਣਾ ਉਹਨੇ ਨੱਚੀ ਜਾਣਾ ਵਾ।
ਹਾਂ ਬਸ ਬਸ ਨੱਚੀ ਜਾਣਾ।
ਤੇ ਪਰ ਹੁਣ ਸੁਣ ਲਿਆ ਵਾ ਨਾ, ਇਸ ਕਰਕੇ ਹੁਣ ਕਹਿਣ ਤੇ ਆ ਗਈ ਆ। ਕੋਈ ਗੱਲ ਨਹੀਂ, ਹੁਣ ਆਪਣੀ ਵੀ ਲੱਤ ਉੱਚੀ ਹੀ ਆ।
ਹਾਂ ਠੀਕ ਹੈ ਮੰਮੀ ਜੀ, ਠੀਕ ਹੈ ਠੀਕ ਹੈ ਮੰਮੀ ਜੀ।
ਆਹੋ ਚੱਲ ਜੀ, ਹੁਣ ਕੋਈ ਗੱਲ ਨਹੀਂ।
ਚੱਲ ਜਾਣਾ ਤਾਂ ਹੈਗੀ ਹੈ ਮੈਂ ਕੱਲ, ਤੇ ਸੂਟ ਕਿਹੜਾ ਪਾ ਕੇ ਜਾਊਂਗੀ?
ਸੂਟ ਅੰਜੂ ਵਧੀਆ ਜਿਹਾ ਪਾ ਕੇ ਜਾਈ ਕੋਈ, ਸੀਮਾ ਨਾਲ ਵਧੀਆ ਹੋਣਾ ਚਾਹੀਦਾ ਤੇਰਾ ਸੂਟ।
ਉਹ ਵਾਲਾ ਪਾ ਜਾ ਜਿਹੜਾ ਉਹ ਪੰਜ ਹਜ਼ਾਰ ਦਾ ਉਦੋਂ ਲਿਆਂਦਾ ਸੀ।
ਕੋਈ ਨਹੀਂ ਕੋਈ ਨਹੀਂ, ਤੂੰ ਪਾ ਲਈ ਜਿਹੜਾ ਮਰਜ਼ੀ। ਅੰਜੂ, ਗੋਭੀ, ਗਾਜਰਾਂ, ਮਟਰ, ਆਲੂ ਮੰਗਾ ਲਏ?
ਹਾਂਜੀ। ਨਹੀਂ ਮੰਮੀ ਜੀ, ਉਹ ਕੀ ਕਰਨੇ ਆਪਾਂ, ਮੈਂ ਤਾਂ ਰਾਜਮਾ ਭਿਓਏ ਸੀ ਤੇ ਰਾਜਮਾ ਬਣਾ ਲਏ ਆ, ਤੇ ਕੱਲ ਨੂੰ ਆਪਾਂ ਉੱਧਰ ਚੱਲ ਜਾਣਾ ਆ।
ਆਏ ਕੱਲ ਨੂੰ ਉੱਧਰ ਜਾਣਾ ਵਾ, ਤੇ ਮੈਂ ਕਿਹਾ ਉਹ ਗਾਜਰਾਂ ਲੈ ਕੇ ਆਈ, ਉਹ ਕਹਿੰਦੀ ਸੀ ਸਾਡੀ ਪੈਲੀ ਦੀਆਂ ਗਾਜਰਾਂ ਵਾ, ਤੇ ਤੂੰ ਤੂੰ ਗੋਭੀ ਤੇ ਆਲੂ ਤੇ ਮਟਰ ਮੁਟਰ ਲੈ ਜੀ।
ਹਾਂ
ਹੈਂ, ਤੂੰ ਕਹੀ ਸਾਡੇ ਬਾਜ਼ਾਰ ਦੀਆਂ
ਉਹਨਾਂ ਵਾਸਤੇ, ਚੱਲਿਆਂ ਵਾਸਤੇ ਦੱਸ।
ਚੱਲਿਆਂ ਵਾ, ਤੇ ਨਾਲੇ ਉਹ ਬਣਾਉਣਗੇ, ਨਾਲੇ ਖੁਸ਼ ਹੋਣਗੇ ਵੀ ਸਾਡੇ ਕੁੜਮ ਸਬਜ਼ੀਆਂ ਲੈ ਕੇ ਆਏ, ਨਾਲੇ ਉਹਨਾਂ ਦੇ ਦੋ ਡੰਗ ਨਿਕਲਣਗੇ ਸਬਜ਼ੀ ਦੇ।
ਹੂੰ ਸਬਜ਼ੀਆਂ ਲੈ ਕੇ ਆਏ ਆ
ਆਹੋ, ਤੂੰ ਕਹੀ ਤੁਸੀਂ ਇੱਕ ਸਬਜ਼ੀ ਲਿਆਈ ਨਾ ਆਪਣੀ ਪੈਲੀ ਦੀ, ਮੈਂ ਦੋ ਤਿੰਨ ਵਧਾ ਕੇ ਲੈ ਆਈ ਆ, ਆ ਖਾਓ ਆਂਟੀ ਜੀ ਆ ਸਬਜ਼ੀ।
ਦੋ ਦੋ ਲਈ
ਆਹੋ, ਚੱਲਿਆ ਦੇ ਘਰ, ਹੋਰ ਕੀ।
ਚੱਲਿਆਂ ਦੇ ਘਰ।
ਚੱਲ ਆ ਜਾ ਯਾਰ, ਅੱਗੇ ਰਿੰਕੂ ਹਾਰਨ ਕਰਨ ਦੇ ਆ, ਛੇਤੀ ਕਰ, ਕਿੰਨਾ ਲੇਟ ਹੋ ਗਏ ਆਪਾਂ। ਨਿਕਲਣ ਦੀ ਕਰ ਫਟਾਫਟ।
ਤੁਸੀਂ ਤੇ ਨਿਕਲ ਜਾਓ ਤੇ ਉਹ ਮੈਡਮ ਤੇ ਨਿਕਲੀ ਨਹੀਂ ਅਜੇ। ਮੈਡਮ ਤੇ ਉੱਪਰੋਂ ਨਹੀਂ ਉਤਰੀ। ਰਿੰਕੂ ਭਾਜੀ ਨੂੰ ਕਹੋ ਵੀ ਉਹਨੂੰ ਆਵਾਜ਼ ਦੇ, ਮੈਂ ਨਹੀਂ ਜੇ ਕਹਿਣਾ।
ਭਾਬੀ ਆਏ ਨਹੀਂ ਉੱਪਰੋਂ ਥੱਲੇ? ਹਨੋ ਭਾਬੀ ਤੇ ਆਏ ਨਹੀਂ ਆ।
ਆਉਣ ਲੱਗੇ, ਆਵਾਜ਼ ਦਿਓ, ਆ ਜਾਣਾ ਉਹਨੇ ਵੀ।
ਮੇਰੀ ਗੱਲ ਸੁਣੋ, ਤੁਸੀਂ ਆਪ ਆਵਾਜ਼ ਦਿਓ।
ਲੱਕੀ ਤੂੰ ਤਾਂ ਆਵਾਜ਼ ਦੇ। ਚਲੋ ਬੈਠੋ, ਮੈਂ ਆਵਾਜ਼ ਦੇ ਦਿੰਦਾ।
ਚਲੋ ਠੀਕ ਆ, ਮੈਂ ਦੇਣਾ ਫਿਰ, ਰੁਕੋ। ਭਾਬੀ ਆਇਓ ਹੁਣ ਥੱਲੇ, ਟਾਈਮ ਬੜਾ ਹੋ ਗਿਆ ਜੀ।